BJP ਦੇ ਵਰਕਰ ਤੇ ਬਿਆਸ ਵਿਖੇ ਹਮਲਾ ਹੁੰਦਾ ਹੈ, ਜਿੱਥੇ ਕਿ ਜਾਨਲੇਵਾ ਹਮਲਾ ਹੁੰਦਾ ਔਰ ਉਹਦੇ ਸਿਰ ਤੇ ਜਿਹੜੇ ਕਿ ਗੰਭੀਰ ਸੱਟਾਂ ਲੱਗਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜੀ ਕਿ ਉਹਨਾਂ ਦੇ ਸਿਰ ਤੇ ਸੱਟਾਂ ਲੱਗੀਆਂ ਹੋਈਆਂ ਨੇ। ਤਾਂ ਹੁਣੇ ਹੁਣੇ ਸਾਂਸਦ ਜਿਹੜੇ ਨੇ ਸਾਬਕਾ ਸ਼ਵੇਤ ਮਲਿਕ, ਉਹਨਾਂ ਨਾਲ ਜ਼ਿਲ੍ਹਾ BJP ਦੇ ਪ੍ਰਧਾਨ Harvinder Sandhu ਜਿਹੜੇ ਕਿ ਇੱਥੇ ਪਹੁੰਚੇ ਸੀ। ਉਹਨਾਂ ਨੇ ਸ਼ਵੇਤ ਮਲਿਕ ਉਹਨਾਂ ਨੇ ਮੌਕੇ ਤੇ DIG ਨਾਲ ਵੀ ਗੱਲਬਾਤ ਕੀਤੀ ਹੈ, ਕਿਉਂਕਿ ਇਸ ਮਾਮਲੇ ਵਿੱਚ ਜਿਹੜਾ ਕਿ ਉਹਨਾਂ ਨੇ ਆਖਿਆ ਵੀ ਜਾਨਲੇਵਾ ਹਮਲਾ ਕੀਤਾ ਗਿਆ। ਤਾਂ ਮੇਰੇ ਨਾਲ ਜਿਹੜੇ ਕਿ ਜ਼ਖਮੀ ਯੁਵਕ ਹੈ, ਉਹਨਾਂ ਦੇ ਪਿਤਾ ਨੇ। ਪਹਿਲਾਂ ਤੁਹਾਡਾ ਨਾਮ ਜਾਣਨਾ ਚਾਹਾਂਗਾ, ਨਾਮ ਕੀ ਤੁਹਾਡਾ?
ਮੇਰਾ ਨਾਮ ਜੀ ਅਮਰਜੀਤ ਸਿੰਘ ਅੰਬਾ। ਇਹ ਮੇਰਾ ਬੇਟਾ ਕੁਲਬੀਰ ਸਿੰਘ ਆਸ਼ੂ ਅੰਬਾ, ਸੂਬਾ ਸਕੱਤਰ ਭਾਰਤੀ ਯੁਵਾ ਜਨਤਾ ਮੋਰਚਾ।
ਹੋਇਆ ਕੀ ਹੈ ਜੀ ਅੱਜ ਸਵੇਰੇ?
ਹੋਇਆ ਦੇਖੋ ਜੀ, ਇਹ ਛੱਪੜ ਦੀ ਸਫਾਈ ਕਰ ਰਹੇ ਸੀ। ਸਾਡੇ ਪਿੰਡ ਦਾ ਛੋਟਾ ਜਿਹਾ ਛੱਪੜ ਆ, ਕੋਈ ਉਹ ਮਤਲਬ ਪੰਚਾਇਤ ਦੇ ਅੰਡਰ ਨਹੀਂ ਆਉਂਦਾ। ਉਹਦੀ ਇਹ ਸਫਾਈ ਕਰ ਰਹੇ ਸੀ। ਦੋ ਯੁਵਕ ਜਿਹੜੇ ਉਹ ਪਾਣੀ ਦੇ ਵਿੱਚ ਸੀ।
ਇਹ ਤਿੰਨ ਜਣੇ ਸੀ ਟੋਟਲ?
ਮਤਲਬ ਇਹ ਟੋਟਲ ਤਿੰਨ ਜਣੇ, ਇੱਕ ਜਣਾ ਬਾਹਰੋਂ ਬੂਟੀ ਬਾਟੀ ਖਿੱਚ ਰਿਹਾ ਸੀ ਤੇ ਮੈਂ ਵੀ ਅਚਾਨਕ ਮਾਰਕੀਟ ਚੋਂ ਮੈਂ ਇਹਨਾਂ ਦੇ ਕੋਲ ਚਲਾ ਗਿਆ।
ਤੇ ਛੱਪੜ ਦੀ ਸਫਾਈ ਚੰਗੀ ਗੱਲ ਹੈ, ਇਤਰਾਜ਼ ਤੇ ਨਹੀਂ ਹੋਣਾ ਚਾਹੀਦਾ ਕਿਸੇ ਨੂੰ।
ਬਿਲਕੁਲ ਜੀ ਬਿਲਕੁਲ, ਸਾਨੂੰ ਤਾਂ ਪਤਾ ਨਹੀਂ ਕਿਉਂਕਿ ਬਾਰਿਸ਼ ਦੇ ਦਿਨ ਸੀ। ਅਸੀਂ ਇਹ ਸਮਝਿਆ ਕਿ ਪਾਣੀ ਜਿਹੜਾ ਨਾ ਜਦੋਂ ਬਾਰਿਸ਼ ਜ਼ਿਆਦਾ ਆਉਂਦੀ ਆ, ਉਹ ਪਾਣੀ ਸਾਡੇ ਘਰਾਂ ਨੂੰ ਬੈਕ ਆਉਂਦਾ ਸੀ। ਤੇ ਇਹਨਾਂ ਨੇ ਉਪਰਾਲਾ ਕੀਤਾ, ਕਾਫੀ ਦਿਨਾਂ ਤੋਂ ਇਹ ਮਤਲਬ ਚਾਹੁੰਦੇ ਸੀ ਕਿ ਆਪਾਂ ਇਹਦੀ ਸਫਾਈ ਕਰੀਏ ਤੇ ਇਹ 3 ਦਿਨ ਤੋਂ ਵਰਕ ਕਰ ਰਹੇ ਸੀ। ਤੇ ਅਚਾਨਕ ਇਹ ਬੰਟੀ ਸਾਬਕਾ ਜਿਹੜਾ ਮੈਂਬਰ ਪੰਚਾਇਤ ਆ, ਉਹ ਤੁਹਾਨੂੰ ਦੱਸ ਦਿੱਤਾ ਕਿ DSP ਬਾਬਾ ਬਕਾਲਾ ਉਸ ਮੌਕੇ ਉੱਥੋਂ ਜ਼ਿਆਦਾ ਨਹੀਂ, ਸਿਰਫ ਅੱਧੇ ਕਿਲੋਮੀਟਰ ਦੀ ਦੂਰੀ ਦੇ ਉੱਤੇ ਪੰਚਾਇਤ ਘਰ ਆ ਜਿੱਥੇ ਹਮਲਾ ਹੋਇਆ ਵਾ। ਉੱਥੇ DSP ਬਾਬਾ ਬਕਾਲਾ ਔਰ ਉਹਦੇ ਨਾਲ ਸਾਬਕਾ ਸਰਪੰਚ ਸੁਰਿੰਦਰਪਾਲ ਲੱਡੂ ਔਰ ਇਹ ਜਿੰਨੇ ਵੀ ਯੁਵਕ ਆਏ ਉੱਥੇ ਹਮਲਾ ਕਰਨ ਦੀ ਨੀਅਤ ਨਾਲ, ਜਿਨ੍ਹਾਂ ਨੇ ਆ ਕੇ ਹਮਲਾ ਕੀਤਾ ਵੀ ਆ, ਇਹਨਾਂ ਦੀਆਂ ਬਾਈਕਾਂ ਸਾਰੀਆਂ ਉੱਥੇ ਖੜੀਆਂ ਹੋਈਆਂ, ਮੋਟਰਸਾਈਕਲ ਵਗੈਰਾ ਸਾਰੇ ਉੱਥੇ ਖੜੇ ਹੋਏ ਸੀ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਤੁਹਾਨੂੰ ਦੱਸਿਆ ਕਿ ਮੈਂ ਪੈਟਰੋਲ ਪੰਪ ਹੈਗਾ ਸਾਡੇ ਲਾਗੇ ਉੱਥੇ, ਉੱਥੋਂ ਮੈਂ ਤੇਲ ਪਵਾ ਕੇ ਆ ਰਿਹਾ, ਉੱਥੋਂ ਸਾਹਮਣੇ ਪੰਚਾਇਤ ਘਰ ਆ, ਮੈਂ ਉੱਥੇ ਗੱਡੀਆਂ ਖੜੀਆਂ ਦੇਖੀਆਂ ਕਿਉਂਕਿ ਸਰਪੰਚ ਦੀ ਗੱਡੀ ਦੀ ਪਛਾਣ ਹੈ, DSP ਸਾਹਿਬ ਦੀ ਗੱਡੀ ਦੀ ਪਛਾਣ ਆ। ਮੋਟਰਸਾਈਕਲ ਉੱਥੇ 5 ਤੋਂ 7 ਮੋਟਰਸਾਈਕਲ ਖੜੇ ਸੀ। ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਆ ਕੇ ਇਹਨਾਂ ਦੇ ਕੋਲ ਰੁਕ ਗਿਆ ਵਾਂ, ਇਹਨਾਂ ਦੇ ਕੋਲ ਆ ਕੇ ਮੈਂ ਰੁਕਿਆ ਵਾਂ ਤੇ ਬੰਟੀ ਸਰੋਵਾ ਨਾਲ ਉਹਦੇ 6 ਤੋਂ 7 ਮੁੰਡੇ ਆਏ ਆ। ਆ ਕੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਪੁੱਛੀ, ਪਹਿਲਾਂ ਤੇ ਮੈਨੂੰ ਧੱਕੇ ਧੁੱਕੇ ਮਾਰਨੇ ਸ਼ੁਰੂ ਕਰਤੇ।
ਤੁਸੀਂ ਮੌਕੇ ਤੇ ਸੀ ਉਸ ਟਾਈਮ ਜਦੋਂ ਹਮਲਾ ਹੋਇਆ?
ਬਿਲਕੁਲ ਬਿਲਕੁਲ ਮੌਕੇ ਤੇ ਸੀ। ਤੇ ਮੈਂ ਉਹਨਾਂ ਨੂੰ ਕਾਰਨ ਪੁੱਛਿਆ, ਕਾਰਨ ਕੋਈ ਨਹੀਂ, ਕਹਿੰਦਾ ਬਸ ਅੱਜ ਤੁਹਾਨੂੰ ਵੱਢਣਾ ਵਾ।
ਵਜ੍ਹਾ ਕੋਈ ਰੰਜਿਸ਼ ਚੱਲਦੀ ਤੁਹਾਡੀ, ਕੋਈ ਨਿੱਜੀ ਰੰਜਿਸ਼ ਚੱਲਦੀ ਵੀ ਪੁਰਾਣੀ ਕੋਈ?
ਕੋਈ ਸਾਡੀ ਕੋਈ ਨਿੱਜੀ ਰੰਜਿਸ਼ ਨਹੀਂ ਹੈਗੀ ਕਿਸੇ ਦੇ ਨਾਲ, ਨਾ ਉਹਨਾਂ ਨਾਲ। ਬੜਾ ਵਧੀਆ ਸਾਡਾ ਇੱਕ ਦੂਜੇ ਨਾਲ ਪਿਆਰ ਸੀ। ਪਤਾ ਨਹੀਂ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਆਇਆ ਜਾਂ ਸਰਪੰਚ ਦੀ ਉਂਗਲ ਤੇ ਚੜ੍ਹ ਕੇ ਆਇਆ ਵਾ, ਕਿਉਂਕਿ ਸਰਪੰਚ ਨਾਲ ਸਾਡਾ ਸਰਪੰਚ ਆਮ ਆਦਮੀ ਪਾਰਟੀ ਦਾ ਵਾ। ਮੈਂ ਤੁਹਾਨੂੰ ਇੱਥੇ ਦੱਸ ਦੇਣਾ ਚਾਹੁੰਦਾ ਵੀ ਸਰਪੰਚ ਹੈਗਾ ਆਮ ਆਦਮੀ ਪਾਰਟੀ ਦਾ।
ਤੇ ਉਹ ਨਹੀਂ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਕੋਈ ਚੰਗਾ ਕੰਮ ਕਰੇ, ਜਿਹਦੇ ਨਾਲ ਜਿਹੜੀ ਉਹਨਾਂ ਦੀ ਇਮੇਜ ਜਿਹੜੀ ਹੈ ਨਾ, ਹੁਣ ਪਬਲਿਕ ਦੇ ਵਿੱਚ ਖਰਾਬ ਜਾਂਦੀ ਹੈ। ਵੀ ਤੁਹਾਡੀ ਸਰਕਾਰ ਹੋਵੇ ਤੇ ਸਫਾਈਆਂ ਕੋਈ ਹੋਰ ਕਰੇ, ਇਹ ਉਹਨਾਂ ਨੂੰ ਜਿਹੜੀ ਗੱਲ ਜਿਹੜੀ ਹਜਮ ਨਹੀਂ ਹੋਈ।
ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਤੁਹਾਡੇ ਬੇਟੇ ਦੇ ਨਾਲ? ਹੋਰ ਵੀ ਮੁੰਡੇ ਜ਼ਖਮੀ ਹੋਏ?
ਇਹ ਇੱਕ ਮੁੰਡਾ ਹੈਗਾ ਜੀ, ਇਹਦੇ ਦੇਖੋ ਇਹ ਟੀ-ਸ਼ਰਟ ਲਾਹ ਕੇ ਦਿਖਾਓ।
ਹੂੰ ਹੂੰ ਇਹ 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 ਵੀ ਉੱਥੇ ਸੀ ਮੌਕੇ ਤੇ?
ਇਹ ਹਾਂ, ਇਹਨਾਂ ਦੋਵਾਂ ਤੇ ਹਮਲਾ ਹੋਇਆ, ਇਹਨਾਂ ਦੋਵਾਂ ਦੇ ਉੱਤੇ ਹਮਲਾ ਹੋਇਆ।
ਹਮਲਾਵਰ ਜਿਹੜੇ ਕਿ ਉਹ ਤੇਜ਼ਧਾਰ ਹਥਿਆਰ ਲੈ ਕੇ ਆਏ ਸੀਗੇ?
ਦਾਤਰ, ਡਾਂਗਾ ਵਗੈਰਾ ਉਹਨਾਂ ਦੇ ਕੋਲ ਹੀ, ਬੈਸਬਾਲ, ਦਾਤਰ, ਡਾਂਗਾ।
ਤੇ ਤੁਹਾਡੇ ਬੇਟੇ ਨੂੰ ਪਹਿਲੇ ਵੀ ਕੋਈ ਥ੍ਰੈਟ ਆ?
ਪਹਿਲੇ ਵੀ ਥ੍ਰੈਟ ਹੈਗੀ ਆ।
ਕਿਹਨਾਂ ਵੱਲੋਂ ਥ੍ਰੈਟ ਆ?
ਥ੍ਰੈਟ ਬਸ ਇਸ ਤਰ੍ਹਾਂ ਹੀ ਪੋਸਟਰਾਂ ਪੋਸਟਰਾਂ ਉੱਤੇ ਲਿਖਿਆ ਜਾਂਦਾ ਸੀ ਤੇ ਉਹਦੇ ਲਈ ਇਹਨਾਂ ਨੇ ਐਪਲੀਕੇਸ਼ਨ ਵਗੈਰਾ ਦਿੱਤੀ ਹੋਈ ਸੀ। ਉਹ ਫਾਈਲ ਜਿਹੜੀ ਹਾਲੇ ਵੀ ਡੀਐਸਪੀ ਸਾਹਿਬ ਦੇ ਦਫ਼ਤਰ, ਬਿਲਕੁਲ ਸਿਕਿਉਰਿਟੀ ਵਾਸਤੇ ਦਿੱਤੀ ਹੋਈ ਸੀ।
ਸਿਕਿਉਰਿਟੀ ਵਾਸਤੇ ਤੁਸੀਂ ਫਾਈਲ?
ਉਹ ਫਾਈਲ ਜਿਹੜੀ ਹਾਲੇ ਵੀ ਡੀਐਸਪੀ ਸਾਹਿਬ ਬਾਬਾ ਬਕਾਲਾ ਦੱਬ ਕੇ ਬੈਠੇ ਆ, ਸਿਰਫ ਸਰਪੰਚ ਦੇ ਕਹਿਣ ਤੇ।
ਇਹ ਉਹੀ ਡੀਐਸਪੀ ਨੇ ਜਿਹੜੇ ਉੱਥੇ ਮੌਕੇ ਤੇ ਸੀ?
ਬਿਲਕੁਲ ਬਿਲਕੁਲ, ਇਹ ਉਹੀ ਦੱਬ ਕੇ ਬੈਠੇ ਹੋਏ ਨੇ ਸਿਰਫ ਸਰਪੰਚ ਦੇ ਕਹਿਣ ਤੇ, ਕਿਉਂਕਿ ਸਰਪੰਚ ਉਹਦਾ ਰਿਸ਼ਤੇਦਾਰ ਆ।
ਹੁਣ ਇੱਥੇ ਸ਼ਵੇਤ ਮਲਿਕ ਪਹੁੰਚੇ ਨੇ, ਨਾਲ BJP ਦੇ ਜ਼ਿਲ੍ਹਾ ਪ੍ਰਧਾਨ Harvinder Sandhu ਪਹੁੰਚੇ ਨੇ, ਦਿਲਾਸਾ ਦੇ ਕੇ ਗਏ ਨੇ। ਕੀ ਕਹਿੰਦਾ, ਤੁਹਾਨੂੰ ਲੱਗਦਾ ਵੀ ਹੁਣ ਕਾਰਵਾਈ ਹੋਏਗੀ, ਇਨਸਾਫ ਮਿਲੇਗਾ?
ਬਿਲਕੁਲ ਜੀ, ਬਿਲਕੁਲ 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 ਮਿਲੇਗਾ ਜੀ। ਔਰ ਅਸੀਂ ਲੋਕਲ ਲੈਵਲ ਤੇ ਵੀ ਜੇ ਸਾਨੂੰ ਇਨਸਾਫ ਨਹੀਂ ਮਿਲਦਾ ਤੇ ਬਿਆਸ ਜਿਹੜਾ ਸਾਡਾ ਹਾਈਵੇ ਆ ਨਾ, ਦਰਿਆ ਵਾਲਾ ਪੁਲ ਜਾਮ ਕਰਾਂਗੇ।
ਨਹੀਂ, ਤੁਹਾਡੇ ਸਾਹਮਣੇ ਉਹਨਾਂ ਨੇ ਡੀਆਈਜੀ ਨਾਲ ਵੀ ਗੱਲ ਕੀਤੀ ਹੈ।
ਬਿਲਕੁਲ ਬਿਲਕੁਲ, ਨਹੀਂ, ਪਾਰਟੀ ਤੇ ਪੂਰਾ ਭਰੋਸਾ ਜੀ। ਪਾਰਟੀ ਜੋ ਵੀ ਬਣਦਾ ਮਾਣ ਸਤਿਕਾਰ ਕਰੂਗੀ ਔਰ ਅਸੀਂ ਪਾਰਟੀ ਦੇ ਨਾਲ ਹਾਂ, ਪਾਰਟੀ ਤੋਂ ਬਾਹਰ ਹੈ ਹੀ ਨਹੀਂ।
ਸਵੇਰੇ ਸਵੇਰ ਦੀ ਘਟਨਾ ਹੈ, 7 ਘੰਟੇ ਬੀਤ ਚੁੱਕੇ ਨੇ, ਕੋਈ ਪੁਲਿਸ ਨੇ ਕਾਰਵਾਈ ਹਜੇ ਤੱਕ ਨਹੀਂ ਕੀਤੀ, ਕੋਈ ਬਿਆਨ ਦਰਜ ਕੀਤਾ ਕਿਸੇ ਦਾ?
ਬਿਲਕੁਲ ਨਹੀਂ ਜੀ, ਬਿਲਕੁਲ ਕੋਈ ਪੁਲਿਸ ਨੇ ਕੋਈ ਬਿਆਨ ਨਹੀਂ ਦਰਜ ਕੀਤਾ, ਕੋਈ ਉੱਥੇ ਰਪਟ ਨਹੀਂ ਲਿਖੀ, ਕੋਈ ਕੁਛ ਨਹੀਂ ਕੀਤਾ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਬਸ ਅਸੀਂ ਇਹੀ ਚਾਹੁੰਦੇ ਵੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਮਿਲੇ, ਇਹ ਇਰਾਦਾ ਕਤਲ ਦਾ ਜਿਹੜਾ ਪਰਚਾ ਉਹਨਾਂ ਤੇ ਦਰਜ ਹੋਵੇ, ਕਿਉਂਕਿ ਹੈਡ ਇੰਜਰੀ ਆ। ਦੇਖੋ, 6 ਤੋਂ 7 ਜਿਹੜੇ ਆ ਉਹ ਸਿਰ ਦੇ ਵਿੱਚ ਟਾਂਕੇ ਲੱਗੇ ਹੋਏ ਆ। ਤੇ ਮੰਗ ਤੇ ਇਹੋ ਹੀ ਹੈ ਕਿ ਉਹਨਾਂ ਨੂੰ ਜਿਹੜੇ ਗੁੰਡਾ ਅਨਸਰ ਹੈਗੇ ਆ ਉਹਨਾਂ ਨੂੰ ਫੜ ਕੇ ਤੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਇੱਥੇ ਰਈਆ ਦੇ ਤੁਹਾਡੇ ਵਰਕਰ ਤੇ ਹਮਲਾ ਹੋਇਆ, ਉਹਦੇ ਬਾਰੇ ਕੀ ਕਹਿਣਾ?
ਇਹ ਬਾਬਾ ਬਕਾਲਾ ਵਿੱਚ ਜਿਹੜਾ ਸਾਡੇ ਵਰਕਰ ਕੁਲਬੀਰ ਸਿੰਘ ਤੇ ਹਮਲਾ ਹੋਇਆ, ਇਹ ਇੱਕ ਤਰ੍ਹਾਂ ਦਾ ਲੋਕਤੰਤਰ ਤੇ ਹਮਲਾ ਹੈ, ਕਿਉਂਕਿ ਆਮ ਆਦਮੀ ਪਾਰਟੀ ਲੋਕਤੰਤਰ 'ਚ ਵਿਸ਼ਵਾਸ ਨਹੀਂ ਰੱਖਦੀ। ਹੁਣ ਪੰਚਾਇਤਾਂ ਦੀਆਂ ਚੋਣਾਂ ਆ ਗਈਆਂ, ਹੁਣ ਆਮ ਆਦਮੀ ਪਾਰਟੀ ਨੂੰ ਇਹ ਤੇ ਪਤਾ ਹੈ ਕਿ ਉਹ ਹਾਰਨ ਵਾਲੇ ਨੇ। ਲੋਕਾਂ 'ਚ ਜੋ ਵਿਸ਼ਵਾਸ ਖਤਮ ਹੋ ਗਿਆ ਹੈ, ਲੋਕਾਂ ਦੇ ਵਿੱਚ ਜੋ ਉਹਨਾਂ ਨੇ ਝੂਠੇ ਵਾਅਦੇ ਕੀਤੇ ਸੀ ਪੂਰੇ ਨਹੀਂ ਕਰ ਪਾਏ। ਹੁਣ ਲੋਕਾਂ ਹੀ ਜਾਣ ਤੋਂ ਡਰਦੇ ਰਹੇ, ਜਿਹੜੇ ਪੰਚਾਇਤ ਇਲੈਕਸ਼ਨ 2 ਸਾਲ ਲੇਟ ਹੋ ਗਏ ਨੇ। ਹੁਣ ਉਹ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਵਿਪਕਸ਼ੀ ਪਾਰਟੀਆਂ ਨੇ, ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਵੀ ਹੈ, ਉਹਨਾਂ ਨੂੰ ਆਤੰਕਿਤ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਡਰਾਉਣਾ ਚਾਹੁੰਦੇ ਨੇ, ਜਿਹਦੇ ਕਰਕੇ ਇਹ ਹਮਲਾ ਹੋਇਆ ਕੁਲਬੀਰ ਸਿੰਘ ਸਾਡੇ ਕਾਰਜਕਰਤਾ ਤੇ, ਜਿਹੜਾ ਆਪਣਾ ਕਿ ਰੋਜ਼ਮਰਰਾ ਦਾ ਕੰਮ ਕਰ ਰਿਹਾ ਸੀ, ਛੱਪੜ ਸਾਫ਼ ਕਰ ਰਿਹਾ ਸੀ। ਇਹਦਾ ਕਾਰਨ ਇਹ ਹੈ ਕਿ ਪੰਚਾਇਤ ਇਲੈਕਸ਼ਨ ਹੀ ਲੋਕ ਡਰ ਜਾਣ, ਜੰਗਲ ਦਾ ਰਾਜ ਹੋ ਜਾਏ। ਔਰ ਪਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਪੰਜਾਬ ਦੀ ਜਨਤਾ ਹੈ, ਇਹ ਡਰਨ ਵਾਲੇ ਵੀ ਨਹੀਂ, ਇਹ ਪੂਰਾ ਮੁਕਾਬਲਾ ਕਰਨਾ, ਜਦੋਂ ਵੀ ਕਿਸੇ ਨੇ ਦਹਿਸ਼ਤ ਫੈਲਾਈ, ਚਾਹੇ ਉਹ ਇੰਦਰਾ ਗਾਂਧੀ ਜੀ ਸੀਗੇ, ਚਾਹੇ ਉਹ ਕਿਸੇ ਤਰ੍ਹਾਂ ਦੀ ਵੀ ਦਹਿਸ਼ਤ ਹੋਈ ਹੈ, ਪੰਜਾਬ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਹੈ। ਤੇ ਮੈਨੂੰ ਇਹ ਪੂਰਾ ਵਿਸ਼ਵਾਸ ਹੈ ਭਗਵੰਤ ਮਾਨ ਜੀ, ਤੁਸੀਂ ਜਿੰਨਾ ਜ਼ਬਰ ਕਰੋਗੇ ਉਨੀ ਹੀ ਜਨਤਾ ਤੁਹਾਡੇ ਖਿਲਾਫ ਖੜੀ ਹੋਏਗੀ। ਔਰ ਮੈਂ ਮੰਗ ਕਰਨਾ ਕਿ ਕੁਲਬੀਰ ਸਿੰਘ, ਜਿਹਦੇ ਕਿ ਸਿਰ ਦੇ ਉੱਤੇ ਸੱਟਾਂ ਲੱਗੀਆਂ ਨੇ, ਉਹਦੇ ਸੱਟਾਂ ਲਾਉਣ ਵਾਲੇ ਜਿਹੜਾ ਕਿ ਆਰੋਪ ਲਾਇਆ ਕੁਲਬੀਰ ਸਿੰਘ ਨੇ ਕਿ ਬੰਟੀ ਨਾਂ ਦਾ ਉੱਥੋਂ ਦਾ ਮੈਂਬਰ ਪੰਚਾਇਤ ਹੈ, ਐਕਸ ਮੈਂਬਰ ਪੰਚਾਇਤ ਆਮ ਆਦਮੀ ਪਾਰਟੀ ਦਾ, ਜਿੰਨੇ ਕਿ ਆਪਣੇ ਸਾਥੀਆਂ ਦੇ ਨਾਲ ਇਹ ਸੱਟਾਂ ਲਾਈਆਂ, ਮੈਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਾਂਗਾ ਕਿ ਉਹਦੇ ਤੇ ਕੜੇ ਤੋਂ ਕੜਾ ਕੇਸ ਦਰਜ ਕਰਨਾ ਚਾਹੀਦਾ। ਅਟੈਂਪਟ ਟੂ ਮਰਡਰ, ਇਰਾਦਾ ਹੈ ਕਤਲ ਦਾ ਕੇਸ ਦਰਜ ਹੋਣਾ ਚਾਹੀਦਾ ਹੈ, ਤਾਂ ਕਿ ਦੂਜਿਆਂ ਨੂੰ ਇੱਕ ਮੈਸੇਜ ਆਏ। ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਾਂਗਾ ਕਿ ਰਾਜਨੀਤਿਕ ਲੋਕਾਂ ਦੇ ਪ੍ਰਭਾਵ ਚੋਂ ਨਿਕਲੋ।
ਪਰ ਮਲਿਕ ਸਾਹਿਬ, ਰਾਜਨੀਤਿਕ ਵਿਊ ਨਾਲ ਦੇਖੀਏ ਤੇ ਕਿਉਂ BJP ਕਾਰਜਕਰਤਾ ਨੂੰ ਕਿਉਂ ਨਿਸ਼ਾਨਾ ਬਣਾਇਆ ਜਾਂਦਾ? ਪਹਿਲਾਂ ਜੰਡਿਆਲੇ ਗੁਰੂ ਵੀ ਇਸ ਤਰ੍ਹਾਂ ਦਾ ਵਾਰਦਾਤ ਇੱਕ ਗੋਲੀਆਂ ਦਾ ਜਿਹੜਾ ਦੇਖਣ ਨੂੰ ਮਿਲੀ ਸੀ।
ਇਹਦਾ ਇਹ ਕਾਰਨ ਹੈ ਜੀ ਕਿ ਅੱਜ ਭਾਰਤੀ ਜਨਤਾ ਪਾਰਟੀ ਜੋ ਮੋਦੀ ਜੀ ਦੀ ਸਰਕਾਰ ਦੀਆਂ ਉਪਲਬਧੀਆਂ ਨੇ, ਮੋਦੀ ਜੀ ਦੀ ਸਰਕਾਰ ਤੇ ਆਮ ਆਦਮੀ ਦੀ ਸਰਕਾਰ ਹੈ, ਜਿੰਨੀਆਂ ਵੀ ਮੋਦੀ ਜੀ ਦੀਆਂ ਜਨ ਸੁਧਾਰ ਯੋਜਨਾਵਾਂ ਨੇ ਉਹ ਆਮ ਆਦਮੀ ਲਈ ਨੇ। ਤੇ ਅੱਜ ਸਾਡੀ ਜਿਹੜੀ ਹਾਈ ਕਮਾਂਡ ਹੈ ਉਹਨੇ ਸਾਨੂੰ ਨਿਰਦੇਸ਼ ਦਿੱਤਾ ਹੈ ਕਿ ਪਿੰਡ-ਪਿੰਡ ਜਾਓ, ਪੰਜਾਬ ਦੇ ਘਰ-ਘਰ ਜਾਓ, ਲੋਕਾਂ ਨੂੰ ਸੁਵਿਧਾਵਾਂ ਬਾਰੇ ਜਾਗਰੂਕ ਕਰਾਓ, ਲੋਕਾਂ ਨੂੰ ਸੁਵਿਧਾਵਾਂ ਦਵਾਓ ਪ੍ਰਸ਼ਾਸਨ ਦੀ ਮਦਦ ਲੈ ਕੇ। ਤੇ ਇਹ ਲੋਕ ਆਮ ਆਦਮੀ ਪਾਰਟੀ ਵਾਲੇ ਸਾਡੇ ਵੱਧਦੇ ਜਨਾਧਾਰ ਦੇ ਨਾਲ ਘਬਰਾ ਗਏ। ਤੁਸੀਂ ਦੇਖਿਆ ਹੁਣ ਇਲੈਕਸ਼ਨ ਹੋਏ ਲੋਕ ਸਭਾ ਦੇ, ਇੱਕ ਭਾਰਤੀ ਜਨਤਾ ਪਾਰਟੀ ਹੈ ਜਿਹਦਾ ਵੋਟ ਸ਼ੇਅਰ ਵਧਿਆ ਪੰਜਾਬ ਵਿੱਚ, ਆਮ ਆਦਮੀ ਪਾਰਟੀ ਦਾ ਵੀ ਘਟਿਆ, ਕਾਂਗਰਸ ਦਾ ਵੀ ਘਟਿਆ, ਅਕਾਲੀ ਦਲ ਦਾ ਵੀ ਘਟਿਆ। ਇਹ ਆਤੰਕਿਤ ਹੋ ਗਏ ਨੇ, ਘਬਰਾ ਗਏ ਨੇ ਔਰ ਘਬਰਾ ਕੇ ਬੁਖਲਾਹਟ ਦੇ ਵਿੱਚ ਇਹ ਸਾਡੇ ਕਾਰਜਕਰਤਾਵਾਂ ਤੇ ਹਮਲੇ ਕਰਵਾ ਰਹੇ ਨੇ। ਪਰ ਸਾਡਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ। ਅਸੀਂ ਇਹਨਾਂ ਦਾ ਪੂਰਾ ਮੁਕਾਬਲਾ ਕਰਾਂਗੇ ਲੋਕਤੰਤਰ ਦੇ ਤਰੀਕੇ ਦੇ ਨਾਲ। ਔਰ ਭਗਵੰਤ ਮਾਨ ਜੀ ਨੂੰ ਮੈਂ ਚੇਤਾਵਨੀ ਦੇਣਾ ਕਿ ਭਗਵੰਤ ਮਾਨ ਜੀ, ਇਹ ਕੰਮ ਬੰਦ ਕਰੋ ਔਰ ਲੋਕਤੰਤਰ ਦਾ ਜੇ ਕੰਮ ਕਰਨਾ ਹੈ ਤੇ ਚੁਣਾਵ ਲੜ ਕੇ ਦਿਖਾਓ। ਚੁਣਾਵ ਵਿੱਚ ਜੋ ਜਨਤਾ ਫੈਸਲਾ ਦੇਗੀ ਉਹਨੂੰ ਲਵੋ, ਧੱਕਾ ਨਾ ਕਰੋ।
ਪਰ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ?
ਮੈਂ ਸਮਝਣਾ ਜੀ ਕਿ ਪੰਜਾਬ ਪੁਲਿਸ ਨੂੰ ਇਹਨਾਂ ਨੇ ਡਿਮੋਰਲਾਈਜ਼ ਕਰਤਾ, ਕਿਉਂਕਿ ਆਮ ਕਾਰਜਕਰਤਾ ਜਿਹੜਾ, ਪੰਜਾਬ ਪੁਲਿਸ ਬੜੀ ਅੱਛੀ ਪੁਲਿਸ ਸੀਗੀ, ਉਹਨਾਂ ਨੇ ਆਤੰਕਵਾਦ ਦਾ ਵੀ ਖਾਤਮਾ ਕੀਤਾ। ਇਹੀ ਪੰਜਾਬ ਪੁਲਿਸ ਸੀਗੀ, ਇਹੀ ਪੰਜਾਬ ਪੁਲਿਸ ਸੀਗੀ ਜਿੰਨੇ ਕਿ ਕ੍ਰਾਈਮ ਨੂੰ ਦੱਬਿਆ ਵੀ ਸੀ। ਪਰ ਅੱਜ ਕਿਉਂਕਿ ਜਿਹੜੀ ਰੂਲਿੰਗ ਪਾਰਟੀ ਹੈ ਉਹਦੇ ਕਾਰਜਕਰਤਾ ਆ ਕੇ ਡਿਮੋਰਲਾਈਜ਼ ਕਰਦੇ ਨੇ ਪੰਜਾਬ ਪੁਲਿਸ ਨੂੰ, ਪੰਜਾਬ ਪੁਲਿਸ ਨੂੰ ਇੱਕ ਤਰ੍ਹਾਂ ਨਾਲ ਇਨਸਲਟ ਕਰਦੇ ਨੇ, ਉਸ ਕਰਕੇ ਪੰਜਾਬ ਪੁਲਿਸ ਜਿਹੜੀ ਹੈ ਉਹ ਕੰਮ ਨਹੀਂ ਕਰ ਪਾ ਰਹੀ। ਪੁਲਿਸ ਜਿਹੜੀ ਹੈ ਅੰਡਰ ਪ੍ਰੈਸ਼ਰ ਕੰਮ ਕਰ ਰਹੀ ਹੈ, ਜਿਸ ਕਰਕੇ ਇਹ ਵਾਰਦਾਤਾਂ ਹੋ ਰਹੀਆਂ ਨੇ। ਜਿਸ ਕਰਕੇ ਇਹੀ ਪੁਲਿਸ ਸੀ ਨਾ ਜਿਹਨੇ ਆਤੰਕਵਾਦ ਖਤਮ ਕੀਤਾ ਸੀ, ਪੰਜਾਬ ਪੁਲਿਸ ਸੀਗੀ। ਅੱਜ ਪੰਜਾਬ ਪੁਲਿਸ ਜਿਹੜੀ ਹੈ ਉਹਨੂੰ ਕਮਜ਼ੋਰ ਕਰਤਾ ਹੈ ਭਗਵੰਤ ਮਾਨ ਜੀ ਦੀ ਸਰਕਾਰ ਨੇ, ਜਿਹਦੇ ਕਾਰਨ ਅੱਜ ਫਿਰੌਤੀ।
ਪੰਜਾਬ ਫਿਰ ਅਰਾਜਕਤਾ ਵੱਲ ਜਾ ਰਿਹਾ ਫਿਰ।
ਮੈਂ ਬਿਲਕੁਲ ਕਹਿ ਰਿਹਾ ਜੀ ਅਰਾਜਕਤਾ ਜਾ ਰਿਹਾ। ਦੇਖੋ ਅੰਮ੍ਰਿਤਸਰ ਵਿੱਚ ਮੈਂ ਤੁਹਾਨੂੰ ਦੱਸਿਆ ਪਹਿਲੇ ਕਿ ਇੱਕ ਸਾਡੀ ਬੀਬੀ ਭੈਣ, ਉਹਦਾ ਦਿਨ ਦਿਹਾੜੇ ਬੜਾ ਦਰਦਨਾਕ ਕਤਲ ਕਰ ਦਿੱਤਾ ਗਿਆ, ਉਹ ਵਪਾਰੀ ਦੀ ਪਤਨੀ ਸੀਗੀ। ਇੱਕ NRI ਜਿਹੜੇ ਆਏ ਸੀਗੇ ਇੱਥੇ ਆਪਣੇ ਮੁਲਕ ਵਾਪਸ ਆਏ ਸੀਗੇ, ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਗਿਆ। ਅੱਜ ਫਿਰੌਤੀਆਂ ਆਮ ਨੇ, ਕਤਲ ਆਮ ਨੇ, ਅੱਜ ਡਾਕੇ ਵੱਜ ਰਹੇ ਨੇ, ਅੱਜ ਆਤੰਕਵਾਦੀ ਖੁੱਲ੍ਹੇਆਮ ਵਾਰਦਾਤਾਂ ਕਰ ਰਹੇ ਨੇ, ਬੰਬ ਵਿਸਫੋਟ ਹੋ ਰਹੇ ਨੇ, ਤੇ ਲਾਅ ਐਂਡ ਆਰਡਰ ਹੈ ਹੀ ਨਹੀਂ। ਤੇ ਲਾਅ ਐਂਡ ਆਰਡਰ ਤਾਂ ਖਤਮ ਹੋਇਆ ਪਿਆ ਇਸ ਵੇਲੇ, ਕਿਉਂਕਿ ਇਹ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਜਿਹੜੇ ਹੈਗੇ ਨੇ ਇਹ ਪਿਛਲੇ ਦਰਵਾਜ਼ੇ ਤੋਂ ਸੱਤਾ ਹਾਸਲ ਕਰਨਾ ਚਾਹੁੰਦੇ ਨੇ। ਇਸੇ ਕਾਰਨ ਇਹਨਾਂ ਨੇ ਲੋਕਲ ਬਾਡੀ, ਚਾਹੇ ਉਹ ਕਾਰਪੋਰੇਸ਼ਨਾਂ ਹੋਣ, ਚਾਹੇ ਉਹ ਪੰਚਾਇਤਾਂ ਹੋਣ, ਚਾਹੇ ਨਗਰ ਪਰਿਸ਼ਦ ਹੋਣ, 2 ਸਾਲ ਪਹਿਲੀ ਵਾਰੀ ਹੋਇਆ ਇਹਨਾਂ ਨੇ ਚੁਣਾਵ ਨਹੀਂ ਕਰਾਏ। ਹੁਣ ਇਹਨਾਂ ਨੂੰ ਚੁਣਾਵ ਕਰਾਉਣੇ ਪੈ ਰਹੇ ਨੇ ਤੇ ਧੱਕੇ ਨਾਲ ਚੁਣਾਵ ਜਿੱਤਣਾ ਚਾਹੁੰਦੇ ਨੇ। ਡਰ ਦਾ ਮਾਹੌਲ ਪੈਦਾ ਕਰ ਰਹੇ ਨੇ, ਲੋਕਾਂ 'ਚ ਦਹਿਸ਼ਤ ਪਾ ਰਹੇ ਨੇ, ਲੋਕ ਵੋਟ ਪਾਉਣ ਨਾ ਆਉਣ। ਪਰ ਇਹ ਐਸਾ ਕੰਮ ਨਹੀਂ ਹੋਏਗਾ। ਪੰਜਾਬ ਨੂੰ ਕਦੀ ਵੀ ਬਿਹਾਰ ਨਹੀਂ ਬਣਨ ਦਿਆਂਗੇ, ਪੰਜਾਬ ਨੂੰ ਕਦੀ ਵੀ ਬੰਗਾਲ ਨਹੀਂ ਬਣਨ ਦਿਆਂਗੇ।
ਪਰ ਸਰ, ਇਲੈਕਸ਼ਨ ਚੱਲਦੇ ਹੋਣ ਤਾਂ ਚਲੋ ਉਦੋਂ ਤੇ ਕਹਿੰਦੇ ਵੀ ਲੜਾਈਆਂ ਝਗੜੇ ਹੁੰਦੇ ਨੇ, ਪਰ ਹਜੇ ਇਲੈਕਸ਼ਨ ਦੀ ਦਸਤਕ ਹੋਣੀ ਹੈ ਪੰਜਾਬ ਅੰਦਰ।
ਨਹੀਂ, ਇਹ ਤਾਂ ਨਜ਼ਰ ਆ ਗਿਆ ਕਿ ਆਮ ਆਦਮੀ ਪਾਰਟੀ ਕਿੰਨੀ ਆਤੰਕਿਤ ਤੇ ਕਿੰਨੀ ਡਿਮੋਰਲਾਈਜ਼ਡ ਹੈ, ਆਮ ਆਦਮੀ ਪਾਰਟੀ ਕਿੰਨੀ ਘਬਰਾਈ ਹੋਈ ਹੈ, ਇਹ ਨਜ਼ਰ ਆ ਗਿਆ। ਤੇ ਉਸੇ ਕਰਕੇ ਹਾਲੇ ਇਲੈਕਸ਼ਨ ਡਿਕਲੇਅਰ ਹੀ ਨਹੀਂ ਹੋਇਆ, ਹਾਲੇ ਤੇ ਵੋਟਾਂ ਵਾਟਾਂ ਬਣਦੀਆਂ ਪਈਆਂ ਨੇ, ਹਾਲੇ ਤੇ ਇੱਕ ਤਰ੍ਹਾਂ ਨਾਲ ਇੱਕ ਪ੍ਰੀਲਿਮਿਨਰੀ ਸਟੇਜ ਹੈ, ਉਹਦੇ ਤੇ ਆਤੰਕਿਤ ਹੋਏ ਪਏ ਨੇ। ਚੁਣਾਵ ਦੇ ਵਿੱਚ ਮੈਂ ਗਵਰਨਰ ਸਾਹਿਬ ਤੋਂ ਮੰਗ ਕਰਾਂਗਾ ਕਿ ਪੰਜਾਬ ਦੇ ਲਈ ਸੰਗਿਆਨ ਲੈਣ ਗਵਰਨਰ ਸਾਹਿਬ ਕਿ ਪੰਜਾਬ ਦੇ ਵਿੱਚ ਜੋ ਚੁਣਾਵ ਆਉਣ ਵਾਲੇ ਨੇ, ਜੇ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਰਹੀਆਂ ਤੇ ਮੈਂ ਸਮਝਦਾ ਵਾਂ ਕਿ ਬਹੁਤ ਮਾੜੇ ਹਾਲਾਤ ਹੋ ਜਾਣਗੇ। ਇਹ ਸਰਕਾਰ ਤੇ ਨੱਥ ਪਾਉਣ। ਔਰ ਭਗਵੰਤ ਮਾਨ ਜੀ ਨੂੰ ਵੀ ਕਹਾਂਗਾ ਕਿ ਲੋਕਤੰਤਰ ਦਾ ਸਨਮਾਨ ਕਰੋ। ਤੁਸੀਂ ਇੱਕ ਪਾਰਟੀ ਹੋ ਜਿਹੜੀ ਕਿ ਇੱਕ ਅੰਦੋਲਨ ਚੋਂ ਨਿਕਲੇ ਹੋ, ਪਰ ਹੁਣ ਤੁਸੀਂ ਜਿਹੜਾ ਹੈ ਤੁਹਾਡੇ ਤੇ ਜਿਹੜਾ ਇੱਕ ਪ੍ਰਭਾਵ ਪੈ ਗਿਆ ਨਸ਼ਾ ਮਾਫੀਆ ਦਾ, ਤੁਹਾਡੇ ਤੇ ਪ੍ਰਭਾਵ ਪੈ ਗਿਆ ਅਪਰਾਧੀਆਂ ਦਾ, ਤੁਸੀਂ ਦਬਾਅ 'ਚ ਕੰਮ ਕਰ ਰਹੇ ਹੋ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਅਪਰਾਧੀਆਂ ਦੇ ਤੁਸੀਂ ਦਬਾਅ 'ਚ ਕੰਮ ਕਰ ਰਹੇ ਹੋ, ਭੂਮੀ ਮਾਫੀਆ ਦੇ ਤੁਸੀਂ ਦਬਾਅ 'ਚ ਕੰਮ ਕਰ ਰਹੇ ਹੋ, ਨਸ਼ਾ ਮਾਫੀਆ ਦੇ ਤੁਸੀਂ ਦਬਾਅ 'ਚ ਕੰਮ ਕਰ ਰਹੇ ਹੋ, ਰੇਤ ਮਾਫੀਆ ਦੇ। ਤੇ ਇਸ ਕਰਕੇ ਤੁਸੀਂ ਆਪਣਾ ਜਿਹੜਾ ਫਰਜ਼ ਹੈ ਉਹ ਅੱਜ ਨਿਭਾ ਨਹੀਂ ਪਾ ਰਹੇ ਔਰ ਪਿਛਲੇ ਦਰਵਾਜ਼ੇ ਤੋਂ ਇਲੈਕਸ਼ਨ ਜਿੱਤਣਾ ਚਾਹੁੰਦੇ ਹੋ, ਜਿਹੜਾ ਤੁਸੀਂ ਨਹੀਂ ਜਿੱਤ ਪਾਓਗੇ।
ਮਲਿਕ ਸਾਹਿਬ, ਹੁਣ ਦੀ ਕੋਈ
ਜਿੱਦਾਂ ਤੁਸੀਂ ਹਾਰੇ ਹੋ ਲੋਕ ਸਭਾ ਦਾ ਇਲੈਕਸ਼ਨ, ਇਹੀ ਮਾਨ ਸਾਹਿਬ ਸੀਗੇ ਜਿਹੜੇ ਕਹਿੰਦੇ ਸੀਗੇ ਕਿ ਅਸੀਂ 35 ਲੋਕ ਸਭਾ ਦੇ ਸਾਂਸਦ ਸਾਡੇ ਪਹੁੰਚਣਗੇ ਉੱਥੇ ਜਾ ਕੇ ਲੋਕ ਸਭਾ 'ਚ, ਤੇ ਜਿੱਤੇ ਤਾਂ ਸਾਰੇ 3। ਤੇ ਉਸ ਲਿਹਾਜ਼ ਦੇ ਨਾਲ ਹੁਣ ਨੂੰ ਆਤੰਕਿਤ ਹੋ ਕੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਇੱਕ ਜੰਗਲ ਰਾਜ ਬਣਾ ਕੇ ਇਹ ਚਾਹੁੰਦੇ ਨੇ ਕਿ ਪਿਛਲੇ ਦਰਵਾਜ਼ੇ ਤੋਂ ਤਾਕਤ ਦੇ ਨਾਲ ਚੁਣਾਵ ਲੜਨ।
ਪਰ ਉਹ ਕਹਿੰਦੇ ਨੇ ਆਮ ਆਦਮੀ ਪਾਰਟੀ ਦੀ ਨੀਤੀਆਂ ਤੋਂ ਪੰਜਾਬ ਦੇ ਲੋਕ ਬਹੁਤ ਖੁਸ਼ ਨੇ, ਆਮ ਆਦਮੀ ਪਾਰਟੀ ਇਹ ਦਾਅਵਾ ਕਰਦੀ ਹੈ।
ਤੇ ਇਸੇ ਕਰਕੇ ਤੇ ਛੱਤੀਸਗੜ੍ਹ ਦਾ ਚੁਣਾਵ ਹੋਇਆ, ਰਾਜਸਥਾਨ ਦਾ ਚੁਣਾਵ ਹੋਇਆ, ਮੱਧ ਪ੍ਰਦੇਸ਼ ਦਾ ਚੁਣਾਵ ਹੋਇਆ, ਉਹਦੇ ਚੁਣਾਵ ਵਿੱਚ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਨੋਟਾ ਤੋਂ ਵੀ ਘੱਟ ਵੋਟ ਪਏ। ਔਰ ਪੰਜਾਬ ਦਾ ਚੁਣਾਵ ਹੋਇਆ, ਜਿਹੜੇ ਭਗਵੰਤ ਮਾਨ ਜੀ ਕਹਿੰਦੇ ਸੀ ਕਿ 13 ਦੀ 13 ਸੀਟਾਂ ਜਿੱਤਾਂਗੇ, ਉਹ ਜਿੱਤੇ ਤਾਂ ਸਾਰੇ 3, ਔਰ ਵੋਟ ਸ਼ੇਅਰ ਵੀ ਘਟ ਕੇ 26% ਤੇ ਆ ਗਿਆ। ਪ੍ਰਤੱਖ ਕੋ ਪ੍ਰਮਾਣ ਕੀ ਕਿਆ ਆਵਸ਼ਕਤਾ ਹੁੰਦੀ ਹੈ?
ਮਲਿਕ ਸਾਹਿਬ, ਹੁਣ ਦੀ ਘਟਨਾ ਦੀ ਕੋਈ ਗ੍ਰਿਫਤਾਰੀ ਜਾਂ ਕੋਈ ਕਾਰਵਾਈ?
ਮੈਂ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗਾ ਜੀ ਕਿ ਅਟੈਂਪਟ ਟੂ ਮਰਡਰ ਦੇ ਵਿੱਚ ਇਹ ਜਿਹੜੇ ਲੋਕ, ਜਿਹੜੇ ਅਪਰਾਧੀ ਆਮ ਆਦਮੀ ਪਾਰਟੀ ਦੇ ਕੱਪੜੇ ਪਾ ਕੇ ਆ ਗਏ ਨੇ, ਜਿਹੜੇ ਅਪਰਾਧੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਨੇ, ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਏ ਔਰ ਕੁਲਵੀਰ ਹੋਰਾਂ ਤੇ ਤੇ ਇਹਨਾਂ ਦੇ ਸਾਥੀਆਂ ਤੇ ਅਟੈਕ ਕਰਨ ਵਾਲਿਆਂ ਤੇ ਇਰਾਦਾ ਕਤਲ ਦਾ ਮੁਕੱਦਮਾ ਜਿਹੜਾ ਦਰਜ ਕੀਤਾ ਜਾਏ।
ਸਾਡੇ ਯੁਵਾ ਮੋਰਚਾ ਦੇ ਇਹ ਯੋਧੇ ਤੇ ਹਮਲਾ ਹੋਇਆ ਹੈ। ਇਹ ਕਰਨ ਕੀ ਗਿਆ ਸੀ ਕਿ ਇੱਕ ਪਿੰਡ ਦੇ ਵਿੱਚ ਇੱਕ ਛੱਪੜ ਸੀ, ਉਹ ਸੇਵਾ ਕਰਨ ਗਏ ਸੀ, ਕੁਝ ਸਾਥੀਆਂ ਨਾਲ ਨਾਲ ਲੱਗ ਕੇ ਉਹ ਛੱਪੜ ਦੀ ਸਫਾਈ ਕਰਨ ਵਾਸਤੇ ਗਏ ਸੀ। ਉਹ ਸਾਡੇ ਆਮ ਆਦਮੀ ਦੇ ਪਾਰਟੀ ਦੇ ਜਿਹੜੇ ਕੁਝ ਚੁਣੇ ਹੋਏ ਨੁਮਾਇੰਦੇ ਜਾਂ ਕੋਈ ਐਕਸ ਸਰਪੰਚ ਜਾਂ ਐਕਸ ਮੈਂਬਰ ਪੰਚਾਇਤ ਬੰਟੀ ਜੀ, ਉਹਨਾਂ ਸਾਰਿਆਂ ਕੋਲ ਇਹ ਹਜਮ ਨਹੀਂ ਹੋਇਆ ਕਿ ਇਹ ਸੇਵਾ ਕਿਉਂ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਾਡੇ ਨੇਤਾ ਨੇ, ਉਹਨਾਂ ਨੇ ਇਹਨਾਂ ਤੇ ਜਾਨਲੇਵਾ ਹਮਲਾ ਕਰਾਤਾ ਔਰ ਇਹ ਉਹਨਾਂ ਦੀ ਬੁਖਲਾਹਟ ਹੈ। ਜਿਹੜਾ ਲੋਕਪ੍ਰਿਯਤਾ ਭਾਰਤੀ ਜਨਤਾ ਪਾਰਟੀ ਦੀ ਵੱਧ ਰਹੀ ਹੈ, ਉਹਨਾਂ ਦੇ ਜੋ ਵੋਟ ਪਰਸੈਂਟੇਜ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਵਧਿਆ ਹੈ, ਮੈਂ ਸਮਝਦਾ ਉਹਨਾਂ ਨੇ ਬੁਖਲਾਹਟ ਵਿੱਚ ਆਣ ਕੇ ਸਾਡੇ ਭਰਾ ਤੇ ਜਾਨਲੇਵਾ ਹਮਲਾ ਕਰਤਾ। ਔਰ ਅਸੀਂ ਆਪਣੇ ਸੀਨੀਅਰ ਨੇਤਾਵਾਂ ਦੇ ਇਹ ਸਾਰੀ ਨੌਲੇਜ ਵਿੱਚ ਲੈ ਆਂਦਾ। ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਸਾਡੇ ਸੀਨੀਅਰ ਨੇਤਾਵਾਂ ਨੇ ਔਰ ਖਾਸ ਤੌਰ ਤੇ ਸਾਡੇ ਅੰਮ੍ਰਿਤਸਰ ਦੇ ਵਿੱਚ ਸਾਡੇ ਬਹੁਤ ਹੀ ਸਾਡੇ ਪਿਆਰੇ ਸਾਡੇ ਵੱਡੇ ਭਰਾ ਐਕਸ ਮੈਂਬਰ ਪਾਰਲੀਮੈਂਟ ਔਰ ਸਾਡੇ ਪ੍ਰਦੇਸ਼ ਅਧਿਅਕਸ਼, ਇਹਨਾਂ ਦੀ ਨੌਲੇਜ 'ਚ ਲਿਆਂਦਾ। ਤੁਰੰਤ ਇਹ ਇੱਥੇ ਆਏ ਔਰ ਜਿੱਥੇ ਇਹਦਾ ਹਾਲ ਚਾਲ ਜਾਣਿਆ ਔਰ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਇਹ ਕਿ ਆਪਾਂ ਅੱਜ ਪੁਲਿਸ ਪ੍ਰਸ਼ਾਸਨ ਨੂੰ ਇਹ ਮੰਗ ਕਰਨੀ ਹੈ ਜਿੱਥੇ ਕਿ ਇੱਥੇ ਅਟੈਂਪਟ ਟੂ ਮਰਡਰ ਉਹਨਾਂ ਤੇ ਲੱਗਣੀ ਚਾਹੀਦੀ ਹੈ। ਜੇ ਉਹਨਾਂ ਨੇ ਨਹੀਂ ਕੀਤਾ, ਸਾਡੀ ਭਾਰਤੀ ਜਨਤਾ ਪਾਰਟੀ ਜੋ ਵੀ ਸਾਨੂੰ ਕਦਮ ਚੁੱਕਣੇ ਪੈਣਗੇ ਇਸ ਭਰਾ ਪਿੱਛੇ ਜਾਂ ਆਪਣੀ ਪਾਰਟੀ ਪਿੱਛੇ ਜਾਂ ਲੋਕਾਂ ਪਿੱਛੇ, ਜਿਹੜਾ ਆਪਾਂ ਇਹਨਾਂ ਨੇ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉਡਾਤੀਆਂ, ਅਸੀਂ ਉਹ ਆਪਾਂ ਭਾਵੇਂ ਜ਼ਿਆਦਾ ਇਕੱਠੇ ਹੋ ਕੇ ਆਪਾਂ ਨੂੰ ਭਾਵੇਂ ਕੁਝ ਬੰਦ ਕਰਨੇ ਪੈਣ ਸੜਕਾਂ, ਉਹ ਵੀ ਅਸੀਂ ਬੰਦ ਕਰਾਂਗੇ, ਪਰ ਇਸ ਭਰਾ ਨੂੰ, ਇਸ ਜਨਤਾ ਨੂੰ ਜ਼ਰੂਰ ਆਪਾਂ ਇਨਸਾਫ ਦਿਲਾਉਣਾ ਹੈ, ਕਿਉਂਕਿ ਰੋਜ਼ ਦੀਆਂ ਘਟਨਾਵਾਂ ਵੱਧ ਰਹੀਆਂ। ਕੱਲ੍ਹ ਵੀ ਕਿਸੇ ਦੇ ਰਣਜੀਤ ਐਵਨਿਊ ਦੇ ਕਪੂਰ ਸਾਹਿਬ ਨੇ, ਉਹਨਾਂ ਨੂੰ ਫੋਨ ਆਇਆ ਕਿ ਤੁਹਾਡੀ ਬੱਚੀ ਨੂੰ ਅਸੀਂ ਅਗਵਾ ਕਰਕੇ ਲੈ ਜਾਣਾ ਹੈ। ਇੱਕ ਸਾਡੇ ਰਣਜੀਤ ਐਵਨਿਊ ਦੇ ਹੋਰ ਭਰਾ ਆਇਆ, ਉਹਨਾਂ ਨੂੰ ਫੋਨ ਆਇਆ ਕਿ ਤੁਸੀਂ ਅਜਨਾਲੇ ਜਾਂਦੇ ਰਾਹ 'ਚ ਤੁਹਾਨੂੰ ਗੋਲੀ ਮਾਰ ਦਿਆਂਗੇ। ਔਰ ਕਈ ਥਾਵਾਂ ਤੇ ਉਹਨਾਂ ਦੀਆਂ ਜਿਹੜੀਆਂ ਕੰਪਲੇਂਟਸ ਉਹ ਵੀ ਰਜਿਸਟਰ ਨਹੀਂ ਹੋ ਰਹੀਆਂ, ਇਹ ਕਹਿ ਕੇ ਕਿ ਇਹ ਤੇ ਆਮ ਗੱਲ ਹੈ। ਇਹ ਆਮ ਗੱਲ ਨਹੀਂ, ਇਹ ਇੱਕ ਦਹਿਸ਼ਤ ਦਾ ਮਾਹੌਲ ਹੁਣ ਅੰਮ੍ਰਿਤਸਰ ਕੀ ਸਾਰੇ ਪੰਜਾਬ 'ਚ ਫੈਲ ਗਿਆ, ਜਿੱਥੇ ਰੋਜ਼ ਘਟਨਾ ਹੋ ਰਹੀ। ਅੱਜ ਹੀ ਮੈਨੂੰ ਹੁਣ ਇੱਥੇ ਹਸਪੀਟਲ 'ਚ ਕੋਈ ਭਰਾ ਕਹਿ ਰਿਹਾ ਸੀ ਕੋਈ ਬੱਚੇ ਨੂੰ ਇੱਥੇ ਅਗਵਾ ਕਰਕੇ ਲੈ ਗਿਆ, ਭਿੱਖੀਵਿੰਡ ਤੋਂ ਲੱਭਾ। ਮੈਂ ਸਮਝਦਾ ਇਹ ਰੋਜ਼ ਘਟਨਾਵਾਂ ਜਿਹੜੀਆਂ ਇਹ ਪੁਲਿਸ ਨੂੰ ਡਿਮੋਰਲਾਈਜ਼ ਕਰਕੇ ਰੱਖਿਆ ਹੋਇਆ, ਇਹਨਾਂ ਦੀ ਫੇਲੀਅਰ ਹੈ ਆਮ ਆਦਮੀ ਪਾਰਟੀ ਦੀ। ਭਗਵੰਤ ਮਾਨ ਨੂੰ ਰਿਜ਼ਾਈਨ ਦੇ ਦੇਣਾ ਚਾਹੀਦਾ ਔਰ ਅਸੀਂ ਇਸ ਭਰਾ ਦੇ ਨਾਲ ਖੜੇ ਹਾਂ। ਸਾਰੀ ਸਾਡੀ ਭਾਰਤੀ ਜਨਤਾ ਪਾਰਟੀ ਦੀ ਟੀਮ, ਸਾਡੇ ਵੱਡੇ ਨੇਤਾ, ਅਸੀਂ ਇਹਦਾ ਜੋ ਵੀ ਪੁਲਿਸ ਪ੍ਰਸ਼ਾਸਨ ਨੂੰ ਆਪਾਂ ਇੱਕ ਪਹਿਲੋਂ ਤਾਂ ਰਿਕੁਐਸਟ ਕਰਦੇ ਹਾਂ ਵੀ ਕੱਲ੍ਹ ਤੱਕ ਉਹਨਾਂ ਨੂੰ ਇਹ ਸਜ਼ਾ ਦੇਣ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋਣ। ਜੇ ਨਹੀਂ ਹੋਣਗੀਆਂ ਤੇ ਅਸੀਂ ਪੂਰੇ ਅੰਦੋਲਨ ਕਰਾਂਗੇ।
ਪੇਸ਼ੈਂਟ ਇਹ ਸਾਡੇ ਕੋਲ ਆਏ ਸੀ, ਜਿਹੜੀ ਅਸਾਲਟ ਸੀਗੀ, ਸਿਰ ਦੇ ਉੱਤੇ ਸੱਟਾਂ ਲੱਗੀਆਂ ਨੇ, ਨਾਲ ਇੱਕ ਦੋ ਸੱਟਾਂ ਹੋਰ ਨੇ। ਬਾਕੀ ਸੀਟੀ ਸਕੈਨ ਤੇ ਹੋਰ ਐਕਸਰੇ ਵਗੈਰਾ ਹੋਏ ਨੇ, ਉਹਦੀ ਰਿਪੋਰਟ ਅਜੇ ਵੇਟਡ ਆ। For the time being patient ਦੀ ਹਾਲਤ ਜਿਹੜੀ ਆ ਸਟੇਬਲ ਆ, ਇਲਾਜ ਇਹਦਾ ਚੱਲ ਰਿਹਾ ਜੀ। ਬਾਕੀ ਸੀਟੀ ਸਕੈਨ ਦੀ ਰਿਪੋਰਟ ਵਗੈਰਾ ਆਉਣ ਤੋਂ ਬਾਅਦ ਬਾਕੀ ਜਿਹੜਾ ਅੱਗੇ ਦਾ ਇਲਾਜ ਜਿਹੜਾ ਉਹ ਅਸੀਂ ਸ਼ੁਰੂ ਕਰਾਂਗੇ ਜੀ।
ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ, 24 ਘੰਟੇ ਅਜੇ ਅਸੀਂ ਅੰਡਰ ਆਬਜ਼ਰਵੇਸ਼ਨ ਰੱਖਣਾ ਜੀ।
ਪਰ ਪੇਸ਼ੈਂਟ ਖਤਰੇ ਤੋਂ ਬਾਹਰ?
ਪੇਸ਼ੈਂਟ ਖਤਰੇ ਤੋਂ 24 ਘੰਟੇ ਤਾਂ ਨਹੀਂ ਅਸੀਂ ਕਹਿ ਸਕਦੇ ਖਤਰੇ ਤੋਂ ਬਾਹਰ ਆ। ਪੇਸ਼ੈਂਟ ਨੂੰ 4 ਘੰਟੇ ਹੋ ਚੁੱਕੇ ਨੇ ਜੀ ਅਜੇ। ਹਾਂਜੀ।
ਬਿਲਕੁਲ ਬਿਲਕੁਲ ਜੀ, ਗੁੰਡਾ ਅਨਸਰਾਂ ਨੂੰ ਫੜ ਕੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ, ਇਹ ਗੁਹਾਰ ਲਗਾਈ ਜਾ ਰਹੀ ਹੈ। ਜਿਹੜਾ ਕਿ ਇੱਥੇ ਸ਼ਖਸ ਹੈ ਜਿਸ ਨੂੰ ਦਾਤਰ ਵੱਜੇ ਨੇ ਸਿਰ ਤੇ ਔਰ ਗੰਭੀਰ ਸੱਟਾਂ ਵੱਜੀਆਂ ਨੇ, ਔਰ ਇੱਥੇ ਹੁਣ ਸਾਬਕਾ ਸਾਂਸਦ ਸ਼ਵੇਤ ਮਲਿਕ ਔਰ ਜ਼ਿਲ੍ਹਾ ਪ੍ਰਧਾਨ BJP ਦੇ ਹਰਵਿੰਦਰ ਸੰਧੂ ਵੀ ਜਿਹੜੇ ਕਿ ਉਹ ਹੋ ਕੇ ਗਏ ਨੇ, ਔਰ ਸ਼ਵੇਤ ਮਲਿਕ ਨੇ ਮੌਕੇ ਤੇ ਡੀਆਈਜੀ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਜੋ ਜਿਹੜਾ ਕਿ ਪੀੜਤ ਪਰਿਵਾਰ ਹੈ ਉਸ ਨੂੰ ਇਨਸਾਫ ਮਿਲ ਸਕੇ, ਕਿਉਂਕਿ ਪਰਿਵਾਰ ਦਾ ਆਖਣਾ ਹੈ ਵੀ ਪਿਛਲੇ ਕੁਝ ਸਮੇਂ ਤੋਂ ਇਸ ਲੜਕੇ ਨੂੰ ਜਿਹੜੀ ਕਿ ਧਮਕੀਆਂ ਵੀ ਮਿਲਦੀਆਂ ਸੀਗੀਆਂ ਔਰ ਅੱਜ ਜਿਹੜਾ ਕਿ ਇਹਨਾਂ ਤੇ ਜਾਨਲੇਵਾ ਹਮਲਾ ਹੋ ਗਿਆ, ਔਰ ਪਰਿਵਾਰ ਮੰਗ ਕਰ ਰਿਹਾ ਹੈ ਵੀ ਪੁਲਿਸ ਜਿਹੜੀ ਕਿ ਇਸ ਮਾਮਲੇ ਵਿੱਚ ਉਹਨਾਂ ਨੂੰ ਇਨਸਾਫ ਦੇਵੇ ਔਰ ਜਿਹੜੇ ਹਮਲਾਵਰ ਨੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।